ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਨੇ, ਛੁੱਟੀਆਂ ਛੁੱਟੀਆਂ ਛੁੱਟੀਆਂ, ਤੇ ਹਰ ਕੋਈ ਘੁੰਮਣਾ ਚਾਹੁੰਦਾ ਤੇ ਅਸੀਂ ਵੀ ਘੁੰਮਣ ਨਿਕਲ ਪਏ ਹਾਂ। ਅਸੀਂ ਆਏ ਹਾਂ ਪਰਾਗ, ਚੈੱਕ ਰਿਪਬਲਿਕ ਦੀ ਇੱਕ ਸਿਟੀ ਦੇ ਵਿੱਚ, ਜੋ ਕਿ tourist point of View coffee famous ਹੈ ਔਰ ਬਹੁਤ ਸੋਹਣੀ ਜਗ੍ਹਾ ਹੈ। ਛੋਟੇ ਛੋਟੇ ਛੋਟੀ ਛੋਟੀ ਲੋਕੇਸ਼ਨਸ ਨੇ ਇਹਦੇ ਵਿੱਚ, ਸਾਰੀਆਂ ਵਾਕਿੰਗ ਡਿਸਟੈਂਸ ਦੇ ਉੱਪਰ ਹੀ ਨੇ। ਤੇ ਮੈਂ ਰਿਕਮੈਂਡ ਕਰਾਂਗੀ ਜਾਂ ਸੁਜੈਸ਼ਨ ਦਾਂਗੀ ਵੀ ਤੁਸੀਂ ਸਾਈਟ ਸੀਇੰਗ ਵਾਲੀਆਂ ਜਿਹੜੀਆਂ ਹੁੰਦੀਆਂ ਨਾ ਕਾਰਾਂ ਜਾਂ ਬੱਸਾਂ ਨਾ ਲੈਣਾ, ਸਾਰਾ ਕੁਝ ਵਾਕਿੰਗ ਡਿਸਟੈਂਸ 'ਤੇ ਹੀ ਹੈ, ਸੋ ਪੈਸੇ ਖਰਾਬ ਨਾ ਕਰਨਾ। ਪਰ ਜੇ ਤੁਸੀਂ ਪਰਾਗ ਤੋਂ ਬਾਹਰ ਨਿਕਲ ਕੇ ਦੇਖਣਾ ਚਾਹੁੰਦੇ ਹੋ ਕੁਝ ਚੀਜ਼ਾਂ, ਜਿਵੇਂ ਕਿ ਅਸੀਂ ਪਲਾਨ ਕੀਤਾ ਸੀ, ਸਾਡਾ ਟ੍ਰਿਪ ਫਾਈਵ ਡੇਜ਼ ਦਾ ਸੀ ਅਤੇ ਅਸੀਂ ਟੂ ਨਾਈਟਸ ਇੱਥੇ ਬਿਤਾਈਆਂ। ਉਸ ਤੋਂ ਬਾਅਦ ਅਸੀਂ ਕਾਰ ਰੈਂਟ 'ਤੇ ਲੈ ਕੇ, ਕਾਰ ਲਈ ਸੀ ਰੈਂਟ 'ਤੇ, ਅਤੇ ਅਸੀਂ ਕਾਰ ਰੈਂਟ 'ਤੇ ਲੈ ਕੇ ਅਸੀਂ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਜਿਹੜੀ ਦੂਰੀ 'ਤੇ ਕਾਰ ਡਰਾਈਵ ਕਰਕੇ ਜਾ ਕੇ ਘੁੰਮਣ ਗਏ ਸੀ। ਪਰ ਜੇ ਤੁਸੀਂ ਕਾਰ ਰੈਂਟ 'ਤੇ ਨਹੀਂ ਲੈ ਸਕਦੇ ਹੋ ਤਾਂ ਤੁਸੀਂ ਟ੍ਰਿਪ ਆਪਣਾ ਬੁੱਕ ਕਰ ਸਕਦੇ ਹੋ, ਗਾਈਡਡ ਟ੍ਰਿਪ। ਬਟ ਪਰਾਗ ਦੇ ਵਿੱਚ ਤੁਹਾਨੂੰ ਲੋੜ ਨਹੀਂ ਹੈ ਪੈਸੇ ਵੇਸਟ ਕਰਨ ਦੀ। ਇਹ ਮੇਰੀ ਰਿਕਮੈਂਡੇਸ਼ਨ ਹੈ, ਬਾਕੀ ਤੁਸੀਂ ਆਪਣੇ ਅਕੋਰਡਿੰਗ ਡਿਸਾਈਡ ਕਰ ਸਕਦੇ ਹੋ। ਮੈਂ ਜਿਹੜੀਆਂ ਮੈਨੂੰ ਬਹੁਤ ਖਾਸ ਥਾਵਾਂ ਲੱਗੀਆਂ ਉਹ ਇੱਥੇ ਤੁਹਾਨੂੰ ਮੈਂ ਦਿਖਾਵਾਂਗੀ। ਔਰ ਇਹ ਜਿਹੜੀ ਥਾਂ ਹੈ ਇਹ ਓਲਡ ਟਾਊਨ ਹੈ, ਇਹਦੇ ਆਲੇ ਦੁਆਲੇ ਹੀ ਇੱਕ ਇੱਕ ਮਿੰਟ ਦੀ ਦੂਰੀ 'ਤੇ ਹੀ ਸਾਰਾ ਕੁਛ ਹੈ। ਥੋੜ੍ਹੀ ਚੀਜ਼ਾਂ ਨੇ ਜਿਹੜਾ ਤੁਹਾਨੂੰ ਘੁੰਮਣਾ ਥੋੜ੍ਹਾ ਜਿੰਨਾ ਜਾ ਸਕਦਾ ਪੰਜ ਮਿੰਟ ਜਾਂ ਦਸ ਮਿੰਟ ਦੀ ਦੂਰੀ 'ਤੇ, ਅਦਰਵਾਈਜ਼ ਸਭ ਕੁਛ ਆਲੇ ਦੁਆਲੇ ਹੀ ਹੈ। ਔਰ ਸਭ ਤੋਂ ਵੱਡੀ ਗੱਲ, ਜਿਵੇਂ ਪਹਿਲਾਂ ਲੋਕਾਂ ਨੂੰ ਵਹਿਮ ਹੁੰਦਾ ਸੀ ਵੀ Europe 'ਚ ਰਹਿ ਰਹੇ ਹੋ ਅਤੇ ਪਰਾਗ ਜਾ ਕੇ ਸ਼ੋਪਿੰਗ ਕਰ ਲਓ ਵੀ ਸਸਤੀ ਹੋਏਗੀ ਜਾਂ ਪਰਾਗ ਸਸਤਾ, ਇਹੋ ਜਿਹਾ ਕੁਛ ਨਹੀਂ ਹੈ, ਇਹ ਵਹਿਮ ਲੈ ਕੇ ਨਾ ਜਾਣਾ, ਠੀਕ ਹੈ। But hotel point of View, hotel ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਦੇਖ ਲਓ ਵੀ ਤੁਹਾਨੂੰ ਕਿਹੜਾ ਹੋਟਲ ਚਾਹੀਦਾ, ਕਿਉਂਕਿ ਮੈਂ ਜੇ ਤੁਹਾਨੂੰ ਕੁਝ ਸੁਜੈਸਟ ਕਰਾਂਗੀ ਉਹ ਸ਼ਾਇਦ ਮੇਰੀ ਸੁਜੈਸ਼ਨ ਥੋੜ੍ਹੀ ਜਿੰਨੀ ਜ਼ਿਆਦਾ ਉੱਪਰ ਥੱਲੇ ਹੋ ਜਾਏ। ਸੋ ਹੋਟਲ ਅਤੇ ਖਾਣ ਪੀਣ ਦਾ ਤੁਸੀਂ ਆਪਣੇ ਅਕੋਰਡਿੰਗ ਰੱਖਣਾ, ਕਿਉਂ? ਕਿਉਂਕਿ ਖਾਣਾ ਪੀਣਾ ਇੱਥੇ ਨੋਨ ਵੈਜ ਬਹੁਤ ਜ਼ਿਆਦਾ, ਜਿਹੜੀ ਇੱਥੋਂ ਦੀ ਨੈਸ਼ਨਲ ਡਿਸ਼ਿਜ਼ ਵੀ ਨੇ ਉਹ ਵੀ ਨੋਨ ਵੈਜੀਟੇਰੀਅਨ ਹੀ ਨੇ। ਬਟ ਜੇ ਤੁਸੀਂ ਇੰਡੀਅਨ ਹੋ ਫਿਰ ਤਾਂ ਪ੍ਰੋਬਲਮ ਸੋਲਵਡ ਹੈ। ਬਾਕੀ ਮੈਂ ਇੱਕ ਹੋਟਲ ਦਾ ਤੁਹਾਨੂੰ ਮੈਂ ਰਿਕਮੈਂਡ ਕਰਾਂਗੀ, ਉਹਦਾ ਮੈਂ ਵਲੋਗ ਪਾਵਾਂਗੀ ਕਿ ਜਿਹੜਾ ਬੈਸਟ ਪਰਾਗ ਦਾ ਹੋਟਲ ਹੈ ਖਾਣੇ ਦੇ ਵਿੱਚ। ਅਤੇ ਆਓ ਹੁਣ ਤੁਹਾਨੂੰ ਮੈਂ ਮੇਨ ਮੇਨ ਪੁਆਇੰਟਸ ਦੱਸਾਂਗੀ ਸਾਰਾ। ਮੈਂ ਪਰਾਗ ਦੇ ਪੁਆਇੰਟਸ ਨਹੀਂ ਦਿਖਾਵਾਂਗੀ ਕਿਉਂਕਿ ਉਹ ਤਾਂ ਬੜਾ ਨੋਰਮਲ ਜਿਹਾ ਹਰ ਕੋਈ ਦੱਸਦਾ। ਮੈਂ ਤੁਹਾਨੂੰ ਉਹ ਦੱਸਾਂਗੀ, ਦੱਸਣ ਦੀ ਕੋਸ਼ਿਸ਼ ਕਰਾਂਗੀ ਜਿਹੜੇ ਕਿ ਬਹੁਤ ਟੌਪ ਦੇ ਨੇ।
Alla står här eftersom de när ska när de ska, när de ska vända då de ska ta video. Förstår du?
Mně sere, že ta fotka je hrozně jako udělaná. To máš Jo, tak to podpis od Ádi. Jsem, to je ta, to je to nabitě teda.
Siamo dentro il bagno, Marco. Mm. Lei è passato sotto, lei ma ha aperto e poi dopo quando stavo dentro.
In six hundred meters, turn left onto Vítězná. Walk to your destination from there.
Oj, jag kan nog köra så långt.
Prepare to park your car. You will need to walk to your destination from there.
No, right there, it's back.
What are you talking? We have to go this way to the bridge.
Oh,
می‌خوای زیادتر از راه دور بری.
Oh, یعنی از همون خیابون برگردیم خیابون.
ما دارم break می‌گیریم که قد زیادی واسط نباشه. Just relax a little bit.
Okay.